ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kamalu dairy farm ਤੇ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਨਾ ਚੰਗੀ HF ਵੈੜ ਦਿਖਾਉਣੀ ਹੈ। ਦੂਜਾ ਸੂਆ ਸੂੰਦੀ ਹੈ, ਹਲੇ ਹਫਤਾ 10 ਦਿਨ ਇਹ ਸੂਣ ਦੇ ਵਿੱਚ ਲੈਂਦੀ ਹੈ ਵੈੜ। ਪੂਰੇ ਵੱਡੇ ਕੱਦ ਕਾਠ ਦੇ ਵਿੱਚ ਹੈ, ਬੇਲ ਬਹੁਤ ਲੰਮੀ ਹੈ, ਪ੍ਰਿੰਟ ਵੈੜ ਦਾ ਬਹੁਤ ਚੰਗਾ ਹੈਗਾ ਤੇ ਪਹਿਲੇ ਸੂਏ ਇਸ ਵੈੜ ਨੇ 24 ਕਿਲੋ ਦੁੱਧ ਦਿੱਤਾ। ਸਾਡੇ ਇਹ ਘਰ ਦੀ ਵੈੜ ਹੈ, ਅਸੀਂ ਇਹ ਸੇਲ ਕਰਨੀ ਹੈ। ਜੇ ਕਿਸੇ ਭਰਾ ਨੂੰ ਪਸੰਦ ਲੱਗੀ ਤਾਂ ਕਾਲ ਕਰ ਲਿਓ, ਨੰਬਰ ਮੈਂ ਸਕਰੀਨ ਤੇ ਦੇਊਂਗਾ। ਪਿੰਡ ਖੜੀ ਹੈ ਕਮਾਲੂ, ਤਹਿਸੀਲ ਹੈ ਤਲਵੰਡੀ ਸਾਬੋ ਤੇ ਜ਼ਿਲ੍ਹਾ ਦੋਸਤੋ ਸਾਨੂੰ ਪੈਂਦਾ ਬਠਿੰਡਾ। ਆਹ ਦੇਖੋ ਧਿਆਨ ਨਾਲ, ਇਧਰੋਂ ਮੂੰਹ ਮੱਥਾ ਦੇਖ ਲਓ ਵੈੜ ਦਾ, ਬੋਦੀ ਵਾਲੀ ਵੱਛੀ ਹੈਗੀ ਤੇ ਥਣ ਹਵਾਨਾ ਮੈਂ ਤੁਹਾਨੂੰ ਇੱਥੋਂ ਜਾਂ ਧਿਆਨ ਨਾਲ ਦੇਖ ਲਿਓ, ਦਿਖਾ ਦੇਣਾ। ਦੇਖੋ ਕੱਲਾ ਕੱਲਾ ਥਣ ਹੈ, ਬਹੁਤ ਚੰਗਾ ਤੇ ਮੁੱਠੀ ਵਾਲਾ ਥਣ ਲੱਗਿਆ ਹੈਗਾ। ਆਹ ਮਿਲਕ ਵੇਨ ਦੇਖ ਲਓ ਤੇ ਆਹ ਨਾੜਾ ਦੇਖ ਲਓ ਥਣ ਦੇ ਉੱਪਰ ਬਰੀਕ ਬਰੀਕ। ਲੈ ਤੋਰ ਦੀ ਚਾਹੁੰਦੇ ਨੂੰ। ਲਓ ਜੀ, ਚੱਲ ਪੁੱਤ ਓਏ। ਤੇ ਜਦੋਂ ਨੂੰ ਸੂਣਾ ਨਾ ਹਲੇ, ਉਦੋਂ ਨੂੰ ਬਹੁਤ ਸੋਹਣਾ ਹਵਾਨਾ ਭਰ ਕੇ ਸੂੰਦੀ ਹੈ ਵੈੜ। ਥਣਾ ਥੁਣਾ ਦੀ ਆਪਣੀ ਸਾਰਿਆਂ ਦੀ ਪੂਰੀ ਗਾਰੰਟੀ ਹੈਗੀ, ਜਿਹੜਾ ਭਰਾ ਮਰਜ਼ੀ ਇਹਨੂੰ ਖਰੀਦ ਕੇ ਲੈ ਜਾਓ। ਆਹ ਦੇਖੋ ਇੱਧਰ, ਆਹ ਦੂਸਰੀ ਸਾਈਡ ਤੋਂ ਮੈਂ ਤੁਹਾਨੂੰ ਇਹਦਾ ਥਣ ਤੇ ਹਵਾਨਾ ਦਿਖਾਉਣ ਲੱਗਿਆਗਾ, ਧਿਆਨ ਨਾਲ ਇਹ ਵੀ ਦੇਖ ਲਿਓ। ਨੰਬਰ ਸਕਰੀਨ ਤੇ ਦੇਤਾ ਆਪਾਂ। ਕਮਾਲੂ ਪਿੰਡ, ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਦੋਸਤੋ ਪੈਂਦਾ ਬਠਿੰਡਾ। ਦੂਜਾ ਸੂਆ ਜੈਨੂਅਨ ਸੂੰਦੀ ਹੈ ਦੋਸਤੋ, ਇਹ ਪਹਿਲੇ ਸੂਏ ਆਪਣੇ ਘਰ ਦੀ ਵੱਛੀ ਹੈ। ਇਹ ਰਿਕਾਰਡ ਮੇਰੇ ਕੋਲੇ ਲਿਖਿਆ ਪਿਆ ਹੈਗਾ, ਮੈਂ ਉਹ ਦੇਖ ਕੇ ਨਹੀਂ ਆਇਆਗਾ। ਅੱਗੇ ਜਿਹੜਾ ਸੀਮਨ ਲੱਗਿਆ ਹੈਗਾ ਉਹ ਵੀ ਆਪਣੇ ਕੋਲੇ ਲਿਖਿਆ ਪਿਆ। ਆਪ ਇਹ ਸੈਕਸਡ ਸੀਮਨ ਦੀ ਵੱਛੀ ਸੀਗੀ। ਕਰ ਲਿਓ ਕੰਟੈਕਟ ਜੇ ਕਿਸੇ ਭਰਾ ਨੂੰ ਪਸੰਦ ਲੱਗੀ। ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।